ਇੱਕ ਸਾਬਕਾ ਫੌਜੀ ਦੇ ਵੱਲੋਂ ਪਹਿਲਾਂ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ, ਫੇਰ ਉਸ ਦੀ ਲਾਸ਼ ਦੇ ਟੁਕੜੇ-ਟੁਕੜੇ ਕਰ ਦਿੱਤੇ ਜਾਂਦੇ ਆ ਤੇ ਫੇਰ ਉਹਨਾਂ ਨੂੰ ਪ੍ਰੈਸ਼ਰ ਕੁੱਕਰ ਦੇ ਵਿੱਚ ਪਾ ਕੇ ਉਬਾਲਿਆ ਜਾਂਦਾ ਏ। ਦਿਲ ਨੂੰ ਦਹਿਲਾ ਦੇਣ ਵਾਲਾ ਇਹ ਮਾਮਲਾ, ਰੂਹ ਕੰਬ ਜਾਂਦੀ ਹੈ ਇਹ ਪੂਰੀ ਘਟਨਾ ਸੁਣ ਕੇ। ਤੁਹਾਨੂੰ ਪੂਰੀ ਘਟਨਾ ਦੱਸਦੇ ਆ ਕਿ ਇੱਕ ਸਾਬਕਾ ਫੌਜੀ ਜੋ ਇਸ ਟਾਈਮ ਇੱਕ ਸਿਕਿਉਰਿਟੀ ਗਾਰਡ ਦੀ ਨੌਕਰੀ ਕਰ ਰਿਹਾ ਸੀ, ਤਾਂ ਉਹ ਸਾਬਕਾ ਫੌਜੀ ਵਿੱਚ ਤੇ ਉਹਦੀ ਪਤਨੀ ਦੇ ਵਿੱਚ ਅਕਸਰ ਮਾੜਾ ਮੋਟਾ ਲੜਾਈ ਝਗੜਾ ਚੱਲਦਾ ਰਹਿੰਦਾ ਸੀ। ਲੜਾਈ ਝਗੜਾ ਸਾਰੇ ਘਰਾਂ ਦੇ ਵਿੱਚ ਹੀ ਚੱਲਦਾ ਰਹਿੰਦਾ ਥੋੜਾ ਬਹੁਤ, ਤਾਂ ਉਹਨਾਂ ਦੇ ਵਿੱਚ ਵੀ ਇਹ ਲੜਾਈ ਝਗੜਾ ਚੱਲਦਾ ਰਹਿੰਦਾ ਸੀ। ਪਰ ਉਸ ਪਤਨੀ ਨੂੰ ਨਹੀਂ ਸੀ ਪਤਾ ਕਿ ਇੱਕ ਦਿਨ ਸਾਡੇ ਘਰ ਦਾ ਇਹ ਝਗੜਾ ਇੰਨਾ ਭਿਆਨਕ ਰੂਪ ਲੈ ਜਾਵੇਗਾ ਕਿ ਮੇਰਾ ਪਤੀ ਮੈਨੂੰ ਇੰਨੀ ਘਟੀਆ ਮੌਤ ਮਾਰੇਗਾ। ਪਤੀ ਨੇ ਆਪਣੀ ਪਤਨੀ ਨੂੰ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਤੇ ਬਾਅਦ ਵਿੱਚ ਉਹਦੀ ਲਾਸ਼ ਦੇ ਟੁਕੜੇ-ਟੁਕੜੇ ਕਰਕੇ ਪ੍ਰੈਸ਼ਰ ਕੁੱਕਰ ਦੇ ਵਿੱਚ ਉਬਾਲ ਦਿੱਤੇ ਤੇ ਫਿਰ ਉਹਨਾਂ ਟੁਕੜਿਆਂ ਨੂੰ ਇੱਕ ਤਲਾਬ ਦੇ ਵਿੱਚ ਸੁੱਟ ਦਿੱਤਾ, ਤਾਂ ਕਿ ਇਸ ਘਟਨਾ ਦਾ ਕਿਸੇ ਨੂੰ ਪਤਾ ਤੱਕ ਨਾ ਲੱਗੇ ਕਿ ਉਹ ਔਰਤ ਦੀ ਲਾਸ਼ ਕਿੱਥੇ ਗਈ। ਤਾਂ ਬਾਅਦ ਦੇ ਵਿੱਚ ਇਹ ਪਤੀ, ਜਿਹਦੇ ਦੋ ਬੱਚੇ ਸੀ, ਇਸ ਪਤੀ ਪਤਨੀ ਦੇ ਦੋ ਬੱਚੇ ਸੀਗੇ, ਇਹ ਘਟਨਾ ਤੇਲੰਗਾਨਾ ਦੇ ਹੈਦਰਾਬਾਦ ਦੇ ਵਿੱਚ ਵਾਪਰੀ। ਤਾਂ ਪਤੀ ਆਪਣੇ ਸਹੁਰਿਆਂ ਦੇ ਨਾਲ ਜਾ ਕੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਾਉਂਦਾ ਕਿ ਮੇਰੀ ਪਤਨੀ ਗੁੰਮ ਹੋ ਗਈ ਆ। ਤਾਂ ਜਿਹੜੇ ਸਹੁਰੇ ਸੀ ਅਣਭੋਲ ਵਿਚਾਰੇ ਆਪਣੇ ਪਤੀ ਨੂੰ ਆਪਣਾ ਹਮਦਰਦ ਸਮਝਦੇ ਰਹੇ। ਉਹ ਸਮਝਦੇ ਰਹੇ ਕਿ ਸਾਡੇ ਜਵਾਈ ਦਾ ਘਰ ਉੱਜੜ ਗਿਆ, ਸਾਡੀ ਧੀ ਪਤਾ ਨਹੀਂ ਕਿੱਥੇ ਚਲੀ ਗਈ। ਤਾਂ ਪੂਰਾ ਪਰਿਵਾਰ ਉਸ ਔਰਤ ਨੂੰ ਲੱਭਦਾ ਫਿਰਿਆ, ਪੁਲਿਸ ਨੂੰ ਇਤਲਾਹ ਕੀਤੀ। ਤਾਂ ਹੌਲੀ-ਹੌਲੀ ਪੁਲਿਸ ਨੂੰ ਉਸ ਸਾਬਕਾ ਫੌਜੀ ਦੀਆਂ ਹਰਕਤਾਂ ਤੇ ਸ਼ੱਕ ਹੋਣ ਲੱਗੀ, ਤਾਂ ਉਹਨਾਂ ਨੇ ਉਸ ਫੌਜੀ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਥੋੜਾ ਉਸ ਆਦਮੀ ਤੇ ਦਬਾਅ ਪਿਆ ਤਾਂ ਫੇਰ ਉਹਨੇ ਇਸ ਸਾਰੀ ਘਟਨਾ ਨੂੰ ਕਬੂਲ ਕੀਤਾ। ਉਹਨੇ ਕਿਹਾ ਕਿ ਹਾਂ, ਇਹ ਘਟਨਾ ਨੂੰ ਅੰਜਾਮ ਮੈਂ ਹੀ ਦਿੱਤਾ ਏ, ਮੈਂ ਹੀ ਆਪਣੀ ਪਤਨੀ ਦਾ ਕਤਲ ਕੀਤਾ ਏ। ਸਾਡੇ ਵਿੱਚ ਲੜਾਈ ਝਗੜਾ ਰਹਿੰਦਾ ਸੀ, ਮੈਨੂੰ ਆਪਣੀ ਪਤਨੀ ਤੇ ਸ਼ੱਕ ਰਹਿੰਦਾ ਸੀ, ਜਿਹਦੇ ਚੱਲਦੇ ਮੈਂ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇੱਕ ਦਿਨ ਸਾਡੀ ਘਰ ਦੇ ਅੰਦਰ ਲੜਾਈ ਹੋ ਗਈ ਕਿਸੇ ਗੱਲ ਨੂੰ ਲੈ ਕੇ, ਤਾਂ ਉਹ ਲੜਾਈ ਇੱਥੋਂ ਤੱਕ ਭਿਆਨਕ ਰੂਪ ਅਖਤਿਆਰ ਕਰ ਗਈ ਕਿ ਮੈਂ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਬਾਅਦ ਵਿੱਚ ਮੈਨੂੰ ਇਹ ਸੀ ਕਿ ਮੇਰੇ ਤੇ ਕੋਈ ਇਲਜ਼ਾਮ ਨਾ ਆਵੇ, ਮੇਰਾ ਪਤਾ ਨਾ ਲੱਗੇ ਕਿ ਮੈਂ ਇਹ ਸਾਰਾ ਘਟਨਾਕ੍ਰਮ ਕੀਤਾ ਏ, ਮੈਂ ਉਸ ਨੂੰ ਮੌਤ ਦੇ ਘਾਟ ਉਤਾਰਿਆ ਏ। ਤਾਂ ਕਹਿੰਦਾ ਮੈਂ ਉਸ ਦੇ ਜਿਹੜੇ ਲਾਸ਼ ਦੇ ਟੁਕੜੇ ਟੁਕੜੇ ਕਰ ਦਿੱਤੇ ਤੇ ਟੁਕੜੇ ਟੁਕੜੇ ਕਰਕੇ ਪ੍ਰੈਸ਼ਰ ਕੁੱਕਰ ਦੇ ਵਿੱਚ ਪਾ ਕੇ ਉਬਾਲ ਕੇ ਉਹਨਾਂ ਨੂੰ ਫਿਰ ਇੱਕ ਤਲਾਬ ਦੇ ਵਿੱਚ ਸੁੱਟ ਦਿੱਤਾ, ਤਾਂ ਕਿ ਮੈਂ ਜਿਹੜਾ ਉਸ ਲਾਸ਼ ਦਾ ਮੁੱਦਾ ਹੀ ਖਤਮ ਕਰ ਦਿਆਂ, ਕਿਸੇ ਨੂੰ ਪਤਾ ਹੀ ਨਾ ਚੱਲੇ ਕਿ ਉਹ ਲਾਸ਼ ਕਿੱਥੇ ਗਈ, ਕਿਉਂਕਿ ਮੈਂ ਕਿਤੇ ਵੀ ਲਾਸ਼ ਸੁੱਟਦਾ ਤਾਂ ਉਹਦਾ ਤਾਂ ਪਤਾ ਲੱਗ ਜਾਣਾ ਸੀ ਕਿ ਲਾਸ਼ ਉਸ ਔਰਤ ਦੀ ਹੈ, ਮੇਰੀ ਪਤਨੀ ਦੀ ਆ, ਤੇ ਫੇਰ ਮੇਰੇ ਤੇ ਵੀ ਸ਼ੱਕ ਆ ਸਕਦਾ ਸੀ। ਇਸ ਕਰਕੇ ਮੈਂ ਇਹ ਦਰਸਾਉਣਾ ਚਾਹੁੰਦਾ ਸੀ ਕਿ ਉਹ ਗਾਇਬ ਹੋ ਚੁੱਕੀ ਆ, ਕਿਤੇ ਚਲੀ ਗਈ ਆ। ਸੋ ਬਹੁਤ ਹੀ ਦਿਲ ਨੂੰ ਦਹਿਲਾ ਦੇਣ ਵਾਲਾ, ਰੂਹ ਨੂੰ ਕੰਬਾ ਦੇਣ ਵਾਲਾ ਇਹ ਮਾਮਲਾ, ਤੇ ਇਹ ਕੋਈ ਪਹਿਲਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਅਜਿਹੇ ਕਿੰਨੇ ਹੀ ਮਾਮਲੇ ਸਾਹਮਣੇ ਆ ਚੁੱਕੇ ਨੇ। ਜਿਵੇਂ ਸ਼ਾਰਦਾ ਕਤਲਕਾਂਡ, ਤੁਹਾਨੂੰ ਯਾਦ ਹੀ ਹੋਣਾ ਕਿ ਇੱਕ ਸ਼ਾਰਦਾ ਨਾਂ ਦੀ ਔਰਤ ਨੂੰ ਉਹਦੇ ਬੁਆਏਫ੍ਰੈਂਡ ਨੇ ਕਿੰਨੀ ਭਿਆਨਕ ਮੌਤ ਦਿੱਤੀ ਸੀ, ਉਹਦੇ ਟੁਕੜੇ ਟੁਕੜੇ ਕਰਕੇ ਉਹਦੀ ਲਾਸ਼ ਦੇ ਥਾਂ ਥਾਂ ਤੇ ਸੁੱਟ ਦਿੱਤੇ ਸੀ। ਇਸੇ ਤਰ੍ਹਾਂ ਦਾ ਇੱਕ ਮਾਮਲਾ ਮਹਾਰਾਸ਼ਟਰ ਦੇ ਕੋਲਹਾਪੁਰ ਤੋਂ ਸਾਹਮਣੇ ਆਇਆ ਸੀ, ਜਿੱਥੇ ਇੱਕ ਵਿਅਕਤੀ ਨੇ ਆਪਣੀ ਹੀ ਮਾਂ ਨੂੰ ਕਤਲ ਕਰ ਦਿੱਤਾ ਸੀ, ਕਿਉਂਕਿ ਉਹ ਆਪਣੀ ਮਾਂ ਤੋਂ ਸ਼ਰਾਬ ਵਾਸਤੇ ਪੈਸੇ ਮੰਗਦਾ ਸੀ ਤੇ ਹਰ ਰੋਜ਼ ਉਹਨੂੰ ਇਸੇ ਤਰ੍ਹਾਂ ਤੰਗ ਪਰੇਸ਼ਾਨ ਕਰਦਾ ਸੀ। ਜਦੋਂ ਮਾਂ ਨੇ ਅੱਕ ਕੇ ਇੱਕ ਦਿਨ ਉਹਨੂੰ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਉਸ ਵਿਅਕਤੀ ਨੇ ਆਪਣੀ ਮਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਹਦੇ ਟੁਕੜੇ ਟੁਕੜੇ ਕਰ ਦਿੱਤੇ। ਤਾਂ ਉਹ ਇਨਸਾਨ ਦੀ ਇੰਨੀ ਘਟੀਆ ਕਰਤੂਤ ਕਿ ਉਹਨੇ ਆਪਣੀ ਮਾਂ ਦਾ ਜਿਗਰ ਦਿਲ ਤੱਕ ਕੱਢ ਕੇ ਤਵੇ ਤੇ ਭੁੰਨ ਕੇ ਲੂਣ ਮਿਰਚ ਲਾ ਕੇ ਖੁਦ ਹੀ ਖਾ ਲਏ ਸੀ। ਤਾਂ ਉਹਦੇ ਵਿੱਚ ਜਿਹੜਾ ਜੱਜ ਨੇ ਉਹਨੂੰ ਪੂਰੀ ਮੌਤ ਤੱਕ ਦੀ ਸਜ਼ਾ ਸੁਣਾਈ ਸੀ। ਤਾਂ ਇਹ ਕੋਈ ਪਹਿਲਾ ਮਾਮਲਾ ਨਹੀਂ, ਅਜਿਹੇ ਮਾਮਲੇ ਹੋਰ ਵੀ ਕਿੰਨੇ ਸਾਰੇ ਨੇ, ਅਜਿਹੀਆਂ ਘਟਨਾਵਾਂ ਹੁਣ ਤੱਕ ਸਾਹਮਣੇ ਆ ਚੁੱਕੀਆਂ ਨੇ। ਪਰ ਜੇਕਰ ਮਨੁੱਖ ਇਸੇ ਤਰ੍ਹਾਂ ਮਸ਼ੀਨਾਂ ਬਣਦੇ ਰਹੇ, ਜੇਕਰ ਮਨੁੱਖਾਂ ਦੇ ਵਿੱਚੋਂ ਇਸੇ ਤਰ੍ਹਾਂ ਜਜ਼ਬਾਤ ਮਨਫੀ ਹੁੰਦੇ ਰਹੇ, ਉਹਨਾਂ ਵਿੱਚ ਜਿਹੜੀਆਂ ਭਾਵਨਾਵਾਂ ਹੁੰਦੀਆਂ ਨੇ ਉਹ ਇਸੇ ਤਰ੍ਹਾਂ ਖਤਮ ਹੁੰਦੀਆਂ ਰਹੀਆਂ, ਤਾਂ ਇਹ ਮਨੁੱਖਾਂ ਲਈ, ਸਮਾਜ ਲਈ ਸਹੀ ਨਹੀਂ ਹੋਵੇਗਾ, ਕਿਉਂਕਿ ਜਜ਼ਬਾਤਾਂ ਨਾਲ, ਸਾਂਝਾਂ ਨਾਲ ਤਾਂ ਰਿਸ਼ਤੇ ਬਣਦੇ ਨੇ, ਤੇ ਜੇਕਰ ਮਨੁੱਖ ਮਸ਼ੀਨਾਂ ਬਣ ਜਾਣਗੇ ਤਾਂ ਸਾਡੇ ਜਿਹੜੇ ਆਪਸੀ ਰਿਸ਼ਤੇ ਨੇ, ਭਾਈਚਾਰਕ ਸਾਂਝਾਂ ਨੇ, ਤਾਲਮੇਲ ਨੇ ਇੱਕ ਦੂਜੇ ਦੇ ਨਾਲ, ਉਹ ਸਾਰੇ ਖਤਮ ਹੋ ਜਾਣਗੇ। ਜਿਵੇਂ ਕਿ ਕਈ ਰਿਸ਼ਤਿਆਂ ਦੇ ਵਿੱਚ ਅਜਿਹਾ ਹੋ ਹੀ ਰਿਹਾ ਏ। ਤਾਂ ਜਿਹੜੇ ਲੋਕ ਇੰਨੇ ਹੈਵਾਨ ਬਣ ਕੇ ਕਿਸੇ ਮਨੁੱਖ ਨੂੰ ਮੌਤ ਦੇ ਘਾਟ ਉਤਾਰਦੇ ਨੇ ਤਾਂ ਉਹ ਇੱਕ ਹਿਸਾਬ ਦੀਆਂ ਮਸ਼ੀਨਾਂ ਹੀ ਹੁੰਦੇ ਨੇ। ਉਹਨਾਂ ਦੇ ਵਿੱਚੋਂ ਜਜ਼ਬਾਤ, ਤਰਸ ਦੀ ਭਾਵਨਾ ਸਭ ਕੁਝ ਖਤਮ ਹੋ ਚੁੱਕਾ। ਇਸੇ ਕਰਕੇ ਹੀ ਉਹ ਇੰਨੀਆਂ ਘਿਨਾਉਣੀਆਂ ਹਰਕਤਾਂ ਕਰ ਰਹੇ ਨੇ। ਜਿਹੜਾ ਇਨਸਾਨ ਆਪਣੀ ਪਤਨੀ ਤੱਕ ਨੂੰ ਨਹੀਂ ਬਖਸ਼ਦਾ, ਆਪਣੀ ਮਾਂ ਤੱਕ ਨੂੰ ਨਹੀਂ ਬਖਸ਼ਦਾ ਮੌਤ ਦੇ ਘਾਟ ਉਤਾਰਨ ਲੱਗਾ, ਜਾਂ ਪਤਨੀ ਵੱਲੋਂ ਆਪਣੇ ਪਤੀ ਦਾ ਕਤਲ ਜਾਂ ਆਪਣੇ ਬੱਚਿਆਂ ਦਾ ਕਤਲ ਕਰ ਦਿੱਤਾ।